ਕਾਲੀ ਸ਼ਾਹੀ ਸਦਰਪੁਰੇ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਪਰੋਚਨ ਸਿੰਘ ਜਦੋਂ ਆਪਣੇ ਖੇਤ ਤੋਂ ਆਪਣੇ ਘਰ ਵਾਪਸ ਜਾ ਰਹੇ ਸੀ ਕਿ ਨਾ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਕੋਨਾ ਦਲੀ ਬੋਦੀਆ ਮਾਰਕੀ ਨਿਕਲ ਰਹੀ ਹੈ ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉੱਥੇ ਮੌਕੇ ਤੇ ਕਿਹਾ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰਪੁਰੇ ਸਟੇਸ਼ਨ ਕਰਵਾ ਦਿੱਤੀ ਗਈ ਹੈ ਮੋਕਾ ਦੇਖਣ ਤੋਂ ਬਾਅਦ ਉਹਨੂੰ ਫਿਰ ਅਫਸਰ ਨਹੀਂ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਬਿਲਕੁਲ ਥੋੜਾ ਜਿਹਾ ਸਿੱਟੇ ਕਰੀਏ ਉਹਨਾਂ ਨੂੰ ਕਬਜ਼ੇਸ਼ੀਲਾ ਕੀ ਅਗਲੀ ਤਫ਼ਤੀਸ਼ ਕੀਤੀ ਜਾ ਸਕਦੀ ਹੈ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੁਨਿਆ ਚਲਾਈਆਂ ਤੇ ਪਰਲੋਚਨ ਸਿੰਘ ਦੀ ਹੱਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰਿਆ ਗਿਆ ਹੈ ਅبتدي ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਚੱਲ ਕਿੰਨੇ ਕਾਰਨ ਚੀਆ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਉਹ ਗੁੰਤਰ ਦੀ ਵਿਚਕਿ ਵਿਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਦੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾਲ ਦੀ ਆਪਸੀ ਪਿੰਡ ਦੇ ਵਿੱਚ ਕੋਈ ਨਾਲ ਦੀ ਰੰਜਿਸ਼ਬਾਦੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰ ਦਾ ਪੰਜਾਬ ਮੈਂ ਜੀ ਪਲਾਨ ਸੀ ਵਾਰ ਦਾ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦਸ਼ਮਨੀ ਨੂੰ ਪੂਰਾ ਕਰਨ ਦਿੱਤ ਤੇ ਉਹਨਾਂ ਨੂੰ ਕੱਲ ਜਨੇ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਸਵਾਗਾਤ ਵਿੱਚ ਆਜਾ ਦਿੱਤਾ ਤੇ ਰਾਤ ਪ੍ਰਸ਼ਾਦ ਅਰਸ ਕਰਨ ਤੋਂ ਬਾਅਦ ਉਹ ਇਸ ਨੇ ਆਪਣੀਆਂ ਟੀਮਾਂ ਨੂੰ ਅਖਰੀ ਥਾਂਵਾਂ ਤੇ ਭੇਜੀਆਂ ਤੇ ਉਤੋਂ ਬਾਅਦ ਹੀ ਜੋ ਨੇ ਦੋਸ਼ੀ ਹੈ ਜੋ ਕਿ ਮੌਕੇ ਤੇ ਸਿਗੇ ਤੇ ਜਨਾ ਦੇ ਉਹਨਾਂ ਤੇ ਕੋਈ ਝਨਾ ਨਹੀਂ ਹੈ ਉਹਨਾਂ ਨੇ ਦੋਸ਼ਾਇਆ ਕੋਈ ਪੋਲੀਟিক্যাল ਇਸ਼ੂ ਤਾਂ ਨਹੀਂ ਸੀ ਮੈਂ ਕੋਈ ਇਲੈਕਸ਼ਨ ਨੂੰ ਲੈ ਕੇ ਆਣਾ ਟਾਈਮ ਦੇ ਵਿੱਚ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਸੋ ਅਜੇ ਇਸ ਤੇ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਨੂੰ ਦੱਸਾਂਗੇ ਤੇ ਮੈਮ ਕਿੰਨੇ ਲੋਕ ਸ਼ਾਮਿਲ ਹੈ ਇਸ ਵਾਰਦਾਤ ਦੇ ਵਿੱਚ ਜੋ ਬਦਈ ਮਕਦਮਾ ਹੈ ਡਾਕਟਰ ਦੇ بیٹے ਵੱਲੋਂ ਜਿਹੜਾ ਫਾਇਰ ਜਾਰੀ ਹੋਇਆ ਉਹਨਾਂ ਨੇ ਇਸ ਦੇ ਵਿੱਚ 10 ਦੋਸ਼ੀਆਂ ਤੇ ਐਫ ਆਈ ਆਰ ਰਜਿਸਟਰ ਕੀਤਾ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵਿਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਰਦੇ ਹਾਂ ਬਾਕੀ ਤੇ ਕੀ ਇਲਜ਼ਾਮ ਲਗਾਏ ਗਏ ਨੇ ਜੀ ਉਹਨੇ ਆਪਣੀ ਕੰਪਲੇਂਟ ਵਿੱਚ ਇਹ ਵਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹੈ। ਅਪਾ ਤਫਤੀਸ਼ ਕਰ ਰਹੇ ਆਂ ਕਿ ਅਪਾ ਜਿਵੇਂ ਵੀ ਸਾਹਮਣੇ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਨਾ ਜੀ ਅਕਿਊਰਟ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਜੀ। ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਅਪਾ ਤੁਹਾਨੂੰ ਦੱਸਦੇ ਆਂ। ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਤਾ ਲੱਗੀ ਹੈ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਕੀ ਸਟੇਟਸ ਕੀਤਾ ਜਿਵੇਂ ਵੀ ਜੋ ਇਸ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇ ਨਾਲ ਕਰਾਂਗੇ ਜਿਹੜਾ ਕਿਉਂ ਟੈਸਟ ਕੀਤਾ ਉਹਦੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਸਾਹਮਣੇ ਹੈ ਨਹੀਂ ਜੀ ਅਜੇ ਇਹ ਸੀਸ ਤੇ ਵਿੱਚ ਕੀ ਹੋ ਰਿਹਾ ਹੈ ਤੇ ਵੈਪਨ ਜਿਹੜਾ ਉਹ ਲਾਇਸੈਂਸ ਹੀ ਹੈ ਜੀ ਮੈਮ ਹਾਂ ਜੀ ਵੈਪਨ ਦੇ ਰਾਉਂਡ ਤੁਸੀਂ ਕੁਝ ਦੇ ਸੀ ਜੀ ਜੋ ਵੈਪਨ ਆਫ ਆਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾਦਾ ਲਾਇਸੈਂਸ ਹੀ ਵੈਪਨ ਹੈਗਾ ਤੇ ਉੱਥੇ ਮੌਕੇ ਤੇ ਜੋ ਤੇ ਮੀਆਂ ਚਾਰ ਰਾਉਂਡ ਜੋ ਚੱਲੇ ਹਨ ਸੰਗਤੋਂ ਜੋ ਖੋਲ ਬਰਾਮਦ ਹੋਏ ਤੁਸੀਂ ਕੋਲ ਵੀ ਲਰਿਤ ਨੇ ਤੇ ਉਹਨਾਂ ਦਾ ਵੀ ਅੱਗੇ ਪ੍ਰਿੰਸੀਪਲ ਮੈਸਜ ਹੈ ਮੈਨੂੰ ਕੋਈ ਸੀਸੀਟੀਵੀ ਸਾਹਮਣੇ ਹੈ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੰਨੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਮਰਡਰ ਕਰ ਸਕਦਾ ਅਸੀਂ ਕਰ ਰਹੇ ਹਾਂ ਪੁਲਿਸ ਤੁਹਾਨੂੰ ਇਸ ਦੀ ਮੈਂ ਜਿਹੜੀ ਡਿਟੇਲ ਹੈ ਜੀ ਪਰਚੇ ਦੀ ਜਿਹੜੀਆਂ ਤਾਰਾਵਾਂ ਲੱਗੀਆਂ ਨੇ ਜੀ ਉਹਨਾਂ ਦੇ ਬਾਰੇ ਅਪਾ ਪ੍ਰੈਸ ਨੋਟ ਤੁਹਾਨੂੰ ਦੇ ਸਕਦਾ ਮੈਂ ਜੀ ਪਲੀਜ਼ ਮੜਾ ਜੇ ਬਰੀਫ ਕਰ ਦਿਓ ਹਾਂਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੂੰ ਸ਼ੇਅਰ ਕਰ ਦਿੱਤਾ ਹੈ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪਰੇਸੀ ਜੋ ਬੀਐਨਐਸ ਦੀ ਨਵੀਂ ਤਾਰਾਵਾਂ 103 ਅਤੇ ਕਾਟ ਦੋ ਪੀ ਐਨ ਐਸ ਦੇ ਵਿੱਚ ਤੇ ਆਪ ਜੈਟ ਦੇ ਵਿੱਚ ਬੜ ਜਾਓ ਜੀ ਕੋਈ ਕਿਹੜੇ ਵਿਅਕਤੀ ਨਾਮ ਦੇ ਬੋਡੀ ਹੈਂਡਓਵਰ ਕੀਤੀ